ਜਾ ਬਾਬਾ, ਤੂੰ ਜਾ, ਜਾ ਕੇ ਜਾ ਸੌਂ ਜਾ, ਮੈਂ ਕਰ ਲੂੰਗਾ ਆਪੇ ਜਾ।
ਮੈਂ ਸੌਣਾ ਨਹੀਂ ਆ, ਭਾਂਡੇ ਸਾਫ਼ ਕਰ, ਮੈਂ ਤੜਕਾ ਕੱਟਾਂ।
ਨਹੀਂ, ਸੌਂ ਜਾ ਤੂੰ ਜਾ ਕੇ, ਮੈਂ ਮਾਂਜ ਦੂੰਗੀ ਭਾਂਡੇ ਆਪੇ।
ਕੀ ਗੱਲ ਹੋਈ ਆ? ਕਾਦੀ ਰੌਲੀ ਪਾਈ ਤੁਸੀਂ?
ਰੋਲੀ ਕਾਹਦੀ ਪਾਉਣੀ ਆ ਦੀਦੀ? ਭਾਂਡੇ ਵੇਖੋ ਕਿੰਨੇ ਪਏ ਸਾਫ਼ ਕਰਨ ਵਾਲੇ, ਸਬਜ਼ੀ ਅਜੇ ਬਣਾਉਣ ਵਾਲੀ ਪਈ ਆ, ਮੈਂ ਇਕੱਲੀ ਕਿੱਧਰ ਕਿੱਧਰ ਹੋ ਜਾ।
ਸੰਦੀਪ, ਸਾਰੇ ਥਾਂ ਥਾਈਂ ਲੱਗੇ ਆ, ਉਹ ਵੀ ਸਵੇਰ ਦੀ ਸਫਾਈਆਂ ਕਰਨ ਡਈ ਆ। ਮੈਂ ਬਾਹਰੋਂ ਝਾੜੂ ਲਾ ਕੇ ਆਈ ਆ ਤੇ ਕੋਈ ਗੱਲ ਨਹੀਂ, ਆਹ ਕਿੰਨਾ ਕੁ ਕੰਮ ਵਾ।
ਫਾਇਦੇ ਲਈ ਮੈਂ ਕਹਿਣ ਡਈ ਆ, ਚਲੋ ਉਹ ਪੈਲੀ ਦਾ ਕੰਮ ਕਰੀ ਜਾਊਗਾ, ਤੁਸੀਂ ਬਾਹਰ ਦਾ ਫੇਰਾ ਮਾਰ ਲਓ। ਜਿਹੜੇ ਫਸਲ ਦੇ ਪੈਸੇ ਆ ਤੇ ਬਾਹਰ ਦੇ ਪੈਸੇ ਆ ਨਾ, ਇਹ ਰਲਦੇ ਨਹੀਂ ਹੁੰਦੇ, ਇਹ ਤੁਹਾਨੂੰ ਵੀ ਪਤਾ ਵਾ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਚੱਲ ਜਾ ਕੇ ਵੇਖਾਂ ਭਲਾ ਕੱਪੜੇ ਪ੍ਰੈਸ ਕਰਤੇ ਸੰਦੀਪ ਨੇ ਕਿ ਨਹੀਂ। ਸੰਦੀਪ, ਸੰਦੀਪ, ਕੱਪੜੇ ਹੋ ਗਿਆ ਪ੍ਰੈਸ?
ਕੱਪੜੇ ਤੇ ਹੋ ਗਏ ਆ ਪ੍ਰੈਸ।
ਹਾਂਜੀ।
ਮੇਰੀ ਗੱਲ ਸੁਣੋ, ਤੁਸੀਂ ਜਾਣਾ ਕਿੱਥੇ ਆ?
ਉਹ ਮੁੰਡੇ ਦਾ ਬਾਹਰ ਦਾ ਕੰਮ ਬਣ ਗਿਆ ਸੀ ਤੇ ਉਹਨੇ ਕੱਪੜੇ ਕੁਪੜੇ ਲੈਣੇ ਆ ਸ਼ਹਿਰੋਂ, ਤੇ ਉਹਦੇ ਨਾਲ ਚੱਲਿਆ ਵਾਂ।
ਤੁਸੀਂ ਫੇਰੇ ਤੋਰੇ ਵੱਲ ਘੱਟ ਧਿਆਨ ਦਿਆ ਕਰੋ, ਆਪਣੇ ਕੰਮ ਵੱਲ ਵੀ ਵੇਖਿਆ ਕਰੋ ਨਾ।
ਉਸ ਸੰਦੀਪ, ਤੈਨੂੰ ਵੀ ਪਤਾ ਵਾ ਮੈਂ ਅੱਗੇ ਕਿੰਨਾ ਕੁ ਫੇਰਾ ਤੋਰਾ ਕਰਦਾ ਵਾਂ। ਹੁਣ ਉਹ ਮੁੰਡਾ ਯਾਰ ਦੋਸਤ ਵਾ ਤੇ ਨਾਲ ਜਾਣਾ ਹੀ ਪੈਣਾ ਵਾ, ਹੁਣ ਛੱਡਿਆ ਜਾਂਦਾ ਇਦਾਂ?
ਚਲੋ ਤੁਸੀਂ ਜਾਣਾ ਵਾ ਨਾ ਤੇ ਹੋ ਆਓ। ਪਹਿਲਾਂ ਮੇਰੀ ਇੱਕ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਸਲਾਹ ਕਰਨੀ ਆ, ਇੱਥੇ ਬਹਿ ਜਾਓ।
ਉਹ ਸੰਦੀਪ, ਇੱਥੇ ਦੱਸ ਦੇ ਕਿਹੜੀ ਗੱਲ ਵਾ।
ਉਹ ਬੈਠੋ ਤਾਂ ਸਹੀ।
ਉਹ ਯਾਰ ਮੈਨੂੰ ਛੇਤੀ ਸੀ, ਤੂੰ ਉਹੀ ਗੱਲ ਕਰੀ ਜਾਨੀ ਆਂ।
ਉਹ ਕੋਈ ਗੱਲ ਨਹੀਂ, ਚੱਲ ਹੀ ਜਾਣਾ ਵਾ।
ਕਿਹੜੀ ਸਲਾਹ ਕਰਨੀ ਆ ਹੁਣ ਤੂੰ?
ਸਲਾਹ ਏਦਾਂ ਵਾ।
ਹਾਂਜੀ ਸੰਦੀਪ, ਘਰ ਤੋਂ ਹੋਰ ਤਾਂ ਨਹੀਂ ਗੱਲ ਹੋ ਗਈ ਕੋਈ?
ਉਹ ਗਲਤ ਨਹੀਂ ਕੋਈ ਵੀ ਹੋਈ, ਤੇ ਕੀ ਗੱਲ ਆਪਾਂ ਦੋਵੇਂ ਜਣੇ ਸਲਾਹ ਨਹੀਂ ਕਰ ਸਕਦੇ?
ਉਹ ਕਰ ਸਕਦੇ ਆ।
ਸੌ ਸਲਾਹਾਂ ਹੁੰਦੀਆਂ ਵਾ।
ਦੱਸੋ ਕਿਹੜੀ ਸਲਾਹ ਵਾ, ਦੱਸੋ।
ਸਲਾਹ ਏਦਾਂ ਵਾ, ਤੁਹਾਨੂੰ ਵੀ ਪਤਾ ਵਾ ਕਿ ਫਸਲ ਦੇ ਸਿਰ ਤੋਂ ਕਿੰਨਾ ਕੁ ਚਿਰ ਗੁਜ਼ਾਰਾ ਕਰਾਂਗੇ। ਕੱਲ੍ਹ ਨੂੰ ਮੁੰਡਾ ਵੀ ਵੱਡਾ ਹੋਣਾ ਵਾ, ਉਹਦੀ ਪੜ੍ਹਾਈ ਦਾ ਵੀ ਖਰਚਾ ਹੋਣਾ ਵਾ, ਘਰ ਦੇ ਸੌ ਖਰਚੇ ਹੁੰਦੇ ਆ, ਗਾਂਹ ਗਾਂਹ ਖਰਚੇ ਵਧਣੇ ਹੀ ਆ, ਘਟਣੇ ਥੋੜ੍ਹੀ ਆ।
ਸੰਦੀਪ, ਤੈਨੂੰ ਵੀ ਪਤਾ ਵਾ ਅਸੀਂ ਇਕੱਲੇ ਆਪਣੀ ਫਸਲ ਦੇ ਸਿਰ ਤੇ ਨਹੀਂ ਹੈਗੇ, ਨਾਲ ਠੇਕੇ ਵੀ ਲਈਦੀ ਆ ਜ਼ਮੀਨ।
ਉਹ ਕਿੰਨਾ ਕੁ ਚਿਰ ਲਓਗੇ ਤੁਸੀਂ ਜ਼ਮੀਨ ਠੇਕੇ ਤੇ? ਤੁਸੀਂ ਇੱਦਾਂ ਕਰੋ, ਮੈਂ ਤੁਹਾਨੂੰ ਇੱਕ ਸਲਾਹ ਨਾ ਦੇਵਾਂ।
ਹਾਂਜੀ ਦੱਸੋ।
ਜਿਹੜਾ ਮੁੰਡਾ ਬਾਹਰ ਚੱਲਿਆ ਵਾ, ਤੁਸੀਂ ਉਹਨਾਂ ਸਲਾਹ ਕਰੋ ਹਾਂ, ਜੇ ਉਹ ਬਾਹਰ ਜਾ ਸਕਦਾ ਵਾ ਤੇ ਤੁਹਾਨੂੰ ਕੀ ਗੱਲ ਵਾ, ਤੁਸੀਂ ਬਾਹਰ ਦਾ ਚੱਕਰ ਲਾਓ ਹਾਂ। ਨਾਲੇ ਨਾ ਬਾਹਰ ਦੇ ਪੈਸਿਆਂ ਨਾਲ ਬਰਕਤ ਹੁੰਦੀ ਆ। ਆ ਫਸਲਾਂ ਫੁਸਲਾਂ 'ਚ ਕੀ ਰੱਖਿਆ ਵਾ? ਤੁਸੀਂ ਕਹਿੰਦੇ ਤੇ ਹੈਗੇ ਨਾ ਠੇਕੇ ਵਾਲੀ ਪੈਲੀ ਹੈਗੀ ਆ, ਉਹਨਾਂ ਕੀ ਬਣਨਾ ਵਾ? ਕਹਿੰਦੇ ਹੁੰਦੇ ਆ ਨਾ, ਖੂਹ ਦੀ ਮਿੱਟੀ ਖੂਹ 'ਚ ਹੀ ਲੱਗ ਜਾਂਦੀ ਆ।
ਸੰਦੀਪ, ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਆ ਤੂੰ? ਮੈਨੂੰ ਇਹ ਦੱਸ, ਘਰ 'ਚ ਸਰ ਨਹੀਂ ਡਿਆ? ਕਿੰਨਾ ਵਧੀਆ ਚੱਲਣ ਡਿਆ ਵਾ, ਦੋਵੇਂ ਭਰਾ ਅਸੀਂ ਕਮਾਉਣ ਡੇ ਆ, ਤੁਹਾਨੂੰ ਕੋਈ ਚੀਜ਼ ਤੋਂ ਘਾਟਾ ਵਾ? ਹਰੇਕ ਚੀਜ਼ ਮਿਲਦੀ ਹੈ ਨਾ।
ਉਹ ਤੁਹਾਡੇ ਫਾਇਦੇ ਲਈ ਮੈਂ ਕਹਿਣ ਡਈ ਆ, ਚਲੋ ਉਹ ਪੈਲੀ ਦਾ ਕੰਮ ਕਰੀ ਜਾਊਗਾ, ਤੁਸੀਂ ਬਾਹਰ ਦਾ ਫੇਰਾ ਮਾਰ ਲਓ। ਜਿਹੜੇ ਫਸਲ ਦੇ ਪੈਸੇ ਆ ਤੇ ਬਾਹਰ ਦੇ ਪੈਸੇ ਆ ਨਾ, ਇਹ ਰਲਦੇ ਨਹੀਂ ਹੁੰਦੇ, ਇਹ ਤੁਹਾਨੂੰ ਵੀ ਪਤਾ ਵਾ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਤੂੰ ਇੰਨੀ ਗੱਲ ਕਹਿਣ ਡਈ ਆ ਨਾ, ਬਹਿ ਕੇ ਸਲਾਹ ਕਰ ਲਾਂਗੇ। ਮੈਨੂੰ ਸ਼ਹਿਰੋਂ ਹੋ ਕੇ ਆ ਲੈਂਦੇ, ਮੈਂ ਲਵਲੀ ਨਾਲ ਵੀ ਗੱਲ ਕਰ ਲਾਂਗਾ ਤੇ ਮੰਮੀ ਨਾਲ ਵੀ ਗੱਲ ਕਰ ਲਾਂਗਾ।
ਹੁਣ ਤੁਹਾਨੂੰ ਵੀ ਪਤਾ ਵਾ, ਉਹ ਵੀ ਵਿਆਹਿਆ ਵਰਿਆ ਵਾ, ਉਹਦੇ ਵੀ ਸੌ ਖਰਚੇ ਹੋਣੇ ਆ।
ਕੱਲ ਨੂੰ ਨਿਆਣਾ ਨਹੀਂ ਹੋਣਾ ਉਹਨਾਂ ਦਾ।
ਗੱਲ ਤੇ ਤੇਰੀ ਗੱਲ ਤੇ ਤੇਰੀ ਠੀਕ ਵਾ, ਗਾਂਹ ਗਾਂਹ ਨਾ ਖਰਚੇ ਵਧੀ ਜਾਣੇ ਹੁਣ।
ਤੇ ਪੈਲੀ ਦਾ ਕੀ ਭਰੋਸਾ ਵਾ, ਰੱਬ ਮਾਰ ਕੀ ਪਤਾ ਕਦੋਂ ਹੋ ਜਾਣੀ ਆ।
ਉਹ ਤਾਂ ਗੱਲ ਹੈਗੀ ਆ ਸੰਦੀਪ, ਹੁਣ ਇੰਨੇ ਮੀਂਹ ਪਏ ਆ, ਝੋਨੇ ਚੋਂ ਨਿਕਲਣਾ ਕੀ ਆ, ਬਚਣਾ ਕੱਖ ਨਹੀਂ ਯਾਰ। ਵੀ ਕੋਈ ਗੱਲ ਨਹੀਂ, ਮੈਂ ਸ਼ਹਿਰੋਂ ਹੋ ਕੇ ਆ ਇਹਨਾਂ ਨਾਲ ਆ ਕੇ ਲਵਲੀ ਨਾਲ ਗੱਲ ਕਰਦਾ ਵਾਂ ਤੇ ਮੇਰਾ ਇਰਾਦਾ ਬਣ ਡਿਆ ਵਾ ਲਵਲੀ ਨੂੰ ਘਲਾ ਦਾਂਗੇ ਬਾਹਰ, ਮੈਂ ਨਾ ਇੱਥੇ ਘਰ ਦਾ ਵੇਖ ਲਿਆ ਕਰੂੰਗਾ। ਉਹ ਚੱਲ ਗਾ, ਹੋਰ ਸਲਾਵਾਂ ਲੈ ਕੇ ਬਹਿ ਗਈ ਆ, ਉੱਠ ਕੱਪੜੇ ਦੇ ਮੈਂ ਜਾਵਾਂ।
ਘਰ ਤੇ ਪ੍ਰੈਸ ਪਾ ਲਓ ਤੁਸੀਂ।
ਸੰਦੀਪ, ਪੈਂਟ ਕਿੱਥੇ ਰੱਖੀ ਆ?
ਆ ਬਾਹਰ ਰੱਖੀ ਪ੍ਰੈਸ ਕਰਕੇ, ਉੱਥੋਂ ਹੀ ਪਾ ਲਓ। ਮੰਨਣਾ ਤੇ ਇਹਨਾਂ ਨੇ ਔਖਾ ਹੀ ਆ, ਕੋਈ ਗੱਲ ਨਹੀਂ, ਮਨਾ ਕੇ ਤੇ ਮੈਂ ਛੱਡੂੰਗੀ ਇਹਨਾਂ ਨੂੰ ਇੱਕ ਵਾਰੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ, ਬਸ ਨਾ ਲਵਲੀ ਬਾਰੇ ਸੋਚੀ ਜਾਂਦੇ ਆ, ਲਵਲੀ ਚੱਲ ਜੇ ਬਾਹਰ, ਆਪਣਾ ਨਹੀਂ ਸੋਚਣ ਦੇ ਕੁਝ ਵੀ ਕਿ ਚੱਲ ਸਾਡਾ ਕੁਝ ਬਣ ਜਾਊਗਾ। ਕੋਈ ਗੱਲ ਨਹੀਂ, ਭੇਜਣਾ ਮੈਂ ਲਵਲੀ ਨੂੰ ਨਹੀਂ, ਇਹਨਾਂ ਨੂੰ ਹੀ ਭੇਜੂੰਗੀ। ਕੋਈ ਨਾ ਕੋਈ ਨਾ ਸਕੀਮ ਲਾਉਣੀ ਆ।
ਇੱਕ ਤੇ ਇੰਨੀ ਰੇਤਾ ਜਿਹੀ ਆਉਂਦੀ ਆ ਨਾ, ਜਿੰਨੀ ਵਾਰੀ ਮਰਜ਼ੀ ਝਾੜੂ ਲਾ ਲਓ ਉਹੀ ਹਾਲ ਹੋ ਜਾਂਦਾ ਵਾ। ਲਵਲੀ ਕਿੱਥੇ ਚੱਲਿਆ ਵਾ?
ਉਹ ਮੈਂ ਭੈਣ ਕਿੱਥੇ ਜਾਣਾ ਵਾ, ਆ ਚੱਲਿਆ ਸੀ ਹਵੇਲੀ ਪੱਠੇ ਪਾਉਣ। ਕੰਮ ਹੀ ਕੋਈ?
ਤੇ ਮੈਂ ਤੇਰੇ ਨਾਲ ਨਾ ਗੱਲ ਕਰਨੀ ਸੀ।
ਦੱਸੋ।
ਲਵਲੀ, ਜਿਹੜੀ ਉਦਣ ਵਾਲੀ ਗੱਲ ਹੋਈ ਸੀ, ਤੂੰ ਰੁਪਿੰਦਰ ਨੂੰ ਕੁਛ ਕਿਹਾ ਤਾਂ ਨਹੀਂ? ਤੂੰ ਨਹੀਂ ਕਹਿਣਾ ਉਹਨੂੰ ਕੁਛ ਵੀ। ਚੱਲ ਕੋਈ ਨਹੀਂ, ਉਦਾਂ ਹੀ ਉਹਦੇ ਮੂੰਹੋਂ ਨਿਕਲ ਗਿਆ ਹੋਣਾ ਵਾ।
ਭੈਣ ਦੱਸ ਏਦਾਂ ਕਿੱਦਾਂ ਮੂੰਹ ਚੋਂ ਨਿਕਲ ਗਿਆ ਹੈਂ? ਜੇ ਤੂੰ ਮੰਨ ਲਾ ਇੱਥੇ ਰਹਿਣ ਡਈ ਆ ਏਦਾਂ ਤੇ ਫਿਰ ਦੋਵੇਂ ਕਹੀ ਜਾਣਗੀਆਂ, ਸੰਦੀਪ ਵੀ ਕਹੂਗੀ ਤੇ ਇਹ ਵੀ ਕਹੂਗੀ। ਮੈਂ ਤੇ ਚੰਗੀ ਲਾਹ ਪਾ ਕੀਤੀ ਉਹਦੀ ਵੀ ਇੰਨੀ ਗੱਲ ਕਹੀ ਕਿਉਂ ਤੂੰ, ਬਸ ਇੱਕ ਵੱਜੀ ਨਹੀਂ ਉਹਦੇ, ਬਾਕੀ ਜਿੰਨੀ ਮੇਰੇ ਕੋ ਹੋਈ ਨਾ ਮੈਂ ਤੇ ਫਿਰ ਕੀਤੀ ਰੱਜ ਕੇ।
ਲਵਲੀ ਐਦਾਂ ਨਾ ਕਰਿਆ ਕਰ, ਚੱਲ ਜੇ ਉਹਨੇ ਕਹਿ ਹੀ ਲਿਆ ਸੀ ਤੇ ਫਿਰ ਕੀ ਹੋ ਗਿਆ? ਤੂੰ ਐਵੇਂ ਜਾਣ ਕੇ ਉਹਦੇ ਦੁਆਲੇ ਹੋ ਜਾਨਾ ਮਾਸਾ ਮਾਸਾ ਗੱਲ ਤੋਂ, ਨਾ ਤੂੰ ਚੱਜ ਨਾਲ ਗੱਲ ਸੁਣਨੀ ਹੁੰਦੀ ਆ ਨਾ ਹੋਰ, ਤੇ ਐਵੇਂ ਉੱਠ ਕੇ ਤੇ।
ਉਹ ਮੈਨੂੰ ਤੇ ਦਲਜੀਤ ਨੇ ਜਦੋਂ ਦੱਸਿਆ ਨਾ ਵੀ ਇੰਨੀ ਗੱਲ ਕਹੀ ਆ ਰੁਪਿੰਦਰ ਨੇ, ਤੇ ਮੈਂ ਤੇ ਕਿਤੇ ਗਿਆ ਸੀ, ਮੇਰਾ ਤਾਂ ਉਦੋਂ ਪਾਰਾ ਹਾਈ ਹੋ ਗਿਆ, ਫਿਰ ਮੈਂ ਤੇ ਕਹਿਣਾ ਸੀ।
ਵੇ ਮੇਰੀ ਗੱਲ ਸੁਣ, ਉਹ ਦਿਲ ਦੀ ਨਹੀਂ ਮਾੜੀ ਹੈਗੀ, ਉਹ ਉੱਦਾਂ ਚਲੋ ਕਹਿ ਲੈਂਦੀ ਆ, ਪਰ ਇਹ ਆ ਵੀ ਮੈਨੂੰ ਨਹੀਂ ਲੱਗਦਾ ਵੀ ਲਵਲੀ ਉਹਨੇ ਆਪਣੇ ਕੋਲੋਂ ਇਹ ਗੱਲਾਂ ਕਹੀਆਂ ਵਾ, ਕਿਉਂਕਿ ਉਹ ਨਹੀਂ ਕਹਿ ਸਕਦੀ, ਉਹ ਤੈਨੂੰ ਪਤਾ ਹੀ ਆ ਜਿੱਦਾਂ ਦੀ ਹੈਗੀ ਏ।
ਉਹ ਚੱਲ ਜਿੰਨੇ ਵੀ ਕਹੀਆਂ ਹੋਣਗੀਆਂ, ਪਰ ਇਹਦਾ ਦਿਮਾਗ ਤੇ ਕੰਮ ਕਰਦਾ ਵਾ ਨਾ ਵੀ ਕੁੜੀ ਨੂੰ ਇੰਨੀ ਗੱਲ ਕਹਿਣੀ ਆ ਕਿ ਨਹੀਂ ਕਹਿਣੀ।
ਲਵਲੀ ਉਹਦਾ ਦਿਮਾਗ ਕੰਮ ਕਰਦਾ ਹੋਵੇ, ਉਹ ਇੰਨੀ ਗੱਲ ਕਹਿੰਦੀ ਕਿਉਂ? ਤੇ ਚੱਲ ਸਾਡੇ ਇਹਨਾਂ ਗੱਲਾਂ ਨੂੰ, ਕਿੰਨੇ ਕਿਹਾ ਕਿੰਨੇ ਨਹੀਂ, ਆਪੇ ਬਾਅਦ ਚ ਪਤਾ ਲੱਗਦਾ ਰਹੂਗਾ। ਤੇ ਤੂੰ ਮੈਨੂੰ ਇਹ ਦੱਸ ਵੀ ਕੰਬਾਈਨ ਕਿੱਦਣ ਆਉਣੀ ਹੈ?
ਉਹ ਕਿਹਾ ਤੇ ਹੈਗਾ ਵਾ ਵੀਰ ਨੇ, ਪਤਾ ਨਹੀਂ ਹੁਣ ਕਿੱਦਣ ਆਉਂਦੀ ਆ। ਝੋਨਾ ਵੀ ਪੱਕਾ ਵਾ, ਉਤੋਂ ਮੀਂਹ ਛਿਟਕਣੀ ਦਾ ਵੀ ਨਹੀਂ ਪਤਾ।
ਮੈਂ ਉਹ ਤੇ ਕਹਿਣ ਡਈ ਆ, ਮੈਂ ਕਿਹਾ ਇੱਧਰ ਦਾ ਕੰਮ ਨਿਬੇੜ ਕੇ ਨਾ ਤੇ ਫਿਰ ਉੱਧਰ ਵੀ ਵਢਾਉਣ ਵਾਲਾ ਹੋਇਆ ਉਹ ਵੀ ਵਢਾਈਏ, ਹੋਰ ਨਾ ਹੋਵੇ ਮੀਂਹ ਆ ਜਾਏ ਤੇ ਸਾਰਾ ਵਿੱਚੇ ਹੀ ਕਿਰ ਜੇ।
ਕਹਿਣ ਤੇ ਡਿਆ ਸੀ ਵੀਰ ਵੀ ਅੱਜ ਵੱਲੋਂ ਜਾਂ ਕੱਲ ਆ ਜਾਊਗੀ, ਤੇ ਕੋਈ ਗੱਲ ਨਹੀਂ, ਇੱਧਰ ਦਾ ਨਿਬੜਦਾ ਵਾ ਨਾ, ਫਿਰ ਤੁਹਾਡਾ ਵੀ ਵਢਾ ਆਉਂਦੇ ਆ।
ਆਹੋ ਮਗਰ ਪਾਓਗੇ ਮਸ਼ੀਨ ਵਾਲੇ ਦੇ ਤੇ ਫੇਰ ਹੀ ਆਉਣਾ ਵਾ ਉਹਨੇ।
ਕੋਈ ਨਹੀਂ, ਮੈਂ ਵੀਰ ਨੂੰ ਘੱਲਣਾ ਵਾ ਫਿਰ, ਪਤਾ ਨਹੀਂ ਕਿਤੇ ਗਿਆ ਖਰੇ ਅੱਡੇ ਅੱਡੇ ਵੱਲ ਨੂੰ ਗਿਆ ਈ ਓ।
ਚੱਲ ਜਾ ਆਇਆ ਫੇਰ ਤੂੰ ਹਵੇਲੀਓਂ।
ਮੈਂ ਪੱਠੇ ਪਾ ਕੇ ਤੇ ਆ ਗਿਆ ਈ।
ਚੱਲ ਠੀਕ ਆ।
ਕੋਈ ਨਹੀਂ, ਵਢਾਵਾਂਗੇ ਉਹ ਵੀ।
ਇਹਦਾ ਵੀ ਨਾ ਕੁਛ ਨਹੀਂ ਹਾਲ, ਮਾੜੀ ਜੀ ਗੱਲ ਸੁਣਦਾ ਵਾ ਤੇ ਉਹਦੇ ਦੁਆਲੇ ਹੋ ਜਾਂਦਾ ਵਾ। ਪਰ ਇੰਨਾ ਮੈਨੂੰ ਯਕੀਨ ਵਾ ਵੀ ਰੁਪਿੰਦਰ ਇਹ ਗੱਲ ਨਹੀਂ ਕਹਿ ਸਕਦੀ, ਉਹਨੇ ਨਹੀਂ ਕਹੀ ਹੋਣੀ, ਉਹ ਸੱਚ ਹੀ ਬੋਲਦੀ ਆ ਵੀ ਮੈਨੂੰ ਸੰਦੀਪ ਨੇ ਕਿਹਾ ਸੀ। ਪਤਾ ਨਹੀਂ ਕੀ ਗੱਲ ਵਾ, ਮੈਂ ਸਾਰਾ ਥਾਂ ਵੀ ਹੂੰਝ ਲਿਆ ਵਾ, ਮੰਮੀ ਅੱਜ ਬਾਹਰ ਆਈ ਨੀ ਗੀ। ਅੱਗੇ ਤੇ ਅੰਗਦ ਨੂੰ ਲੈ ਕੇ ਆ ਜਾਂਦੇ ਹੁੰਦੇ ਆ ਬਾਹਰ, ਪਤਾ ਨਹੀਂ ਕੀ ਗੱਲ ਵਾ। ਚੱਲ ਆ ਕੂੜਾ ਇਕੱਠਾ ਕਰਕੇ ਨਾ ਵੇਖਦੀ ਆ ਭਲਾ ਜਾ ਕੇ, ਠੀਕ ਹੋਵੇ ਤਾਂ ਹੀ ਆ। ਮੰਮੀ ਕੀ ਗੱਲ ਹੋਈ ਆ ਤੁਹਾਨੂੰ?
ਹੂੰ। ਕੁਛ ਨਹੀਂ, ਉੱਥੇ ਮੈਂ ਸਿਰ ਪੀੜ ਜਿਹੀ ਹੋਣ ਡਈ ਸੀ।
ਮੈਂ ਅੱਗੇ ਆਖਣ ਡਈ ਆ ਵੀ ਬਾਹਰ ਨਹੀਂ ਆਏ ਹੈਗੇ, ਅੰਗਦ ਵੀ ਅੱਜ ਇਕੱਲਾ ਹੀ ਖੇਡਣ ਡਿਆ ਵਾ।
ਉੱਠੇ ਨਹੀਂ ਜਾਣ ਡਿਆ, ਮੈਂ ਸਿਰ ਪੀੜ ਜਿਹੀ ਹੋਈ ਜਾਣ ਡਈ ਸੀ।
ਤੇ ਤੁਸੀਂ ਗੋਲੀ ਖਾ ਲੈਣੀ ਸੀ ਨਾ ਸਿਰ ਦਰਦ ਦੀ।
ਗੋਲੀ ਖਾਧੀ ਨਹੀਂ ਕੋਈ, ਮੈਂ ਕਿਹਾ ਚੱਲ ਹਰ ਪੈ ਹੀ ਜਾਏ ਫਰਕ।
ਫਰਕ ਏਦਾਂ ਕਿੱਦਾਂ ਪੈਣਾ ਵਾ, ਤੁਸੀਂ ਖਾ ਲੈਣੀ ਸੀ ਤੇ ਜੇ ਨਹੀਂ ਤੇ ਜਾ ਕੇ ਲੈ ਆਓ ਦਵਾਈ।
ਚੱਲ ਆਉਂਦਾ ਲਵਲੀ ਫਿਰ ਵੇਖਨੀ ਆ।
ਲਵਲੀ ਦਾ ਅਜੇ ਕੀ ਪਤਾ ਕਦੋਂ ਨੂੰ ਆਉਣਾ ਵਾ। ਮੈਂ ਦਵਾਂ ਤੁਹਾਨੂੰ ਗੋਲੀ?
ਚੱਲ ਕੋਈ ਨਹੀਂ, ਜੇ ਹੈਗੀ ਆ ਤੇ ਫਿਰ ਦੇ ਦੇ ਉਹ ਹੀ ਮੈਨੂੰ, ਜੇ ਪੈ ਜਾਏਗਾ ਫਰਕ ਤੇ।
ਚੱਲ ਮੈਂ ਲੈ ਕੇ ਆਉਣੀ ਆ, ਹੈਗੀ ਆ ਗੋਲੀ। ਆ ਲਓ ਮੰਮੀ, ਮੈਂ ਪਾਣੀ ਲੈ ਕੇ ਆਉਣੀ ਆ।
ਚੱਲ ਲਿਆ ਘੁੱਟ ਫਿਰ। ਚੱਲ ਦਲਜਿੰਦਰ ਖਰੇ ਇੰਨਾ ਫਰਕ ਪੈ ਜੇ ਗੋਲੀ ਨਾਲ ਹੀ।
ਨਹੀਂ ਪੈ ਜਾਣਾ ਵਾ, ਬੜੀ ਵਧੀਆ ਵਾ ਗੋਲੀ।
ਆਹੋ ਨਾ ਨਾ ਹੀ ਲਿਆਉਣੀ ਪਏ ਦਵਾਈ।
ਤੇ ਚੱਲ ਉਹ ਤੇ ਹੈਗਾ ਵਾ। ਤੇ ਮੰਮੀ ਜਿਹੜੀਆਂ ਮੈਂ ਉੱਥੋਂ ਟੂੰਬਾਂ ਲਿਆਂਦੀਆਂ ਸੀ, ਆਪਣੀਆਂ ਵੀ ਸੀ, ਮੇਰੀਆਂ ਮੰਮੀ ਦੀਆਂ ਵੀ ਸੀ, ਤੇ ਉਹ ਤੁਸੀਂ ਕਿੱਥੇ ਰੱਖੀਆਂ ਵਾ?
ਤੇ ਉਹ ਟਰੰਕ 'ਚ ਹੀ ਪਈਆਂ, ਤੈਨੂੰ ਪਤਾ ਹੀ ਹੈ।
ਅੱਛਾ।
ਔਰ ਚਾਬੀ ਦਾ ਵੀ ਤੈਨੂੰ ਪਤਾ ਜਿੱਥੇ ਰੱਖੀ ਹੈ।
ਪਤਾ ਤੇ ਹੈਗਾ, ਮੇਰਾ ਨਾ ਦਿਲ ਕਰਨ ਡਿਆ ਸੀ, ਮੈਂ ਕਿਹਾ ਚਲੋ ਜਿਹੜੇ ਦੂਜੇ ਟੌਪਸ ਸੀ ਨਾ ਉਹ ਪਾਉਣੀ ਆ, ਉਦੋਂ ਦੇ ਇਹੋ ਹੀ ਪਾਏ ਆ।
ਹੂੰ। ਤੇ ਚੱਲ ਪਾ ਲਾ ਕੱਢ ਕੇ ਉੱਥੋਂ।
ਤੇ ਮੈਂ ਕਿਹਾ ਚੱਲ ਪਾ ਲੈਨੇ ਉਹਨਾਂ ਨੂੰ, ਕੀ ਕਰਨੇ ਆ ਰੱਖੇ।
ਦਲਜਿੰਦਰ ਪਾ ਕੇ ਤੇ ਹੰਡਾ ਹੰਡੂ ਲੈ ਉਹਨਾਂ ਨੂੰ, ਕੀ ਕਰਨੇ ਆ ਰੱਖ ਕੇ ਇੱਥੇ, ਗਾੜੀ ਵੱਲ ਵੇਖੀ ਜਾਊ ਫੇਰ।
ਹੋ, ਇੰਨਾ ਸੋਹਣਾ ਦੀਦੀ ਕੋਲ, ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਸੀ। ਅੱਛਾ, ਸੱਸ ਦਾ ਸੋਨਾ ਵੀ ਇਹਦੇ ਕੋਲ ਹੀ ਆ। ਮੈਂ ਤੇ ਸੋਚਿਆ ਸੀ ਕਿ ਮਾੜਾ ਮੋਟਾ ਲਿਆਈ ਹੋਣੀ, ਆਪਣਾ ਹੀ ਹੋਣਾ ਇਹਦੇ ਕੋਲ। ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ ਸੀ, ਨਾ ਹੀ ਵੇਲਾ ਇਹਨੇ ਗੱਲ ਕੀਤੀ ਆ ਕਿ ਮੇਰੇ ਕੋਲ ਸੋਨਾ ਹੈਗਾ। ਆਹ ਸੋਨੇ ਦੀ ਗੱਲ ਕਰਨ ਡਈ ਆ ਨਾ ਤੁਸੀਂ, ਕੋਈ ਗੱਲ ਨਹੀਂ, ਇਹ ਹੁਣ ਮੇਰੇ ਹੱਥਾਂ ਹੇਠ ਹੀ ਆਉਣਾ ਵਾ। ਸਾਂਭ ਲਓ ਜਿੰਨਾ ਸਾਂਭਣਾ ਤੁਸੀਂ।
ਚੱਲ ਉੱਠੋ ਮੰਮੀ, ਮੈਨੂੰ ਕੱਢ ਕੇ ਦਿਓ, ਮੈਂ ਪਾਵਾਂ।
ਤੈਨੂੰ ਚਾਬੀ ਦਾ ਪਤਾ ਹੀ ਹੈ, ਉੱਥੇ ਲੈ ਲਾ ਕੱਢ ਕੇ ਤੇ ਪਾ ਲਾ ਜਾ ਕੇ।
ਉਹ ਨਹੀਂ ਨਹੀਂ ਮੰਮੀ, ਉੱਠੋਗਾ ਤੁਸੀਂ ਆਪ ਦਿਓ ਮੈਨੂੰ।
ਚੱਲ।
ਵੇਖਾਂ ਕਿੱਦਾਂ ਭਾਂਡੇ ਪਏ ਆ ਸਾਫ਼ ਕਰਨ ਵਾਲੇ। ਇਹਨਾਂ ਨੂੰ ਇੰਨਾ ਨਹੀਂ ਦਿਖਦਾ ਅਸੀਂ ਚਾਹ ਪੀਤੀ ਆ ਤੇ ਭਾਂਡੇ ਵੀ ਸਾਫ਼ ਕਰ ਲਈਏ। ਉਹ ਸੰਦੀਪ ਦੇ ਸਿਰ ਤੇ ਸੁੱਟਿਆ ਵਾ ਸਾਰਾ ਕੰਮ ਕਿ ਸੰਦੀਪ ਹੀ ਕਰੇ, ਮੁੰਡਾ ਵੀ ਸੰਦੀਪ ਹੀ ਸਾਂਭੇ ਤੇ ਕੰਮ ਵੀ ਸੰਦੀਪ ਹੀ ਕਰੇ। ਹਜੇ ਸਬਜ਼ੀ ਬਣਾਉਣ ਵਾਲੀ ਪਈ ਆ। ਵੀ ਇਹ ਇੱਕ ਜਿਹੜੀਆਂ ਦੋਵੇਂ ਜਣੀਆਂ ਬੈਠੀਆਂ ਚੁੰਝਾਂ ਨਾਲ ਚੁੰਝਾਂ ਜੋੜ ਕੇ, ਇੰਨਾ ਨਹੀਂ ਫਿਕਰ ਹੈਗਾ ਕਿ ਚੱਲ ਸਬਜ਼ੀ ਬਣਾ ਲਈਏ, ਲਾਗੋਂ ਕੁਝ ਕੱਟ ਹੀ ਦਈਏ। ਉਹ ਵੀ ਬਸ ਸੰਦੀਪ ਦੇ ਸਿਰ ਤੇ ਹੀ ਆ, ਸੰਦੀਪ ਹੀ ਰੋਟੀ ਬਣਾਵੇ। ਜਦੋਂ ਰੋਟੀ ਬਣ ਗਈ ਨਾ, ਫਿਰ ਸਾਰੇ ਜਾਣੇ ਨੇ ਆ ਕੇ ਬਹਿ ਜਾਣਾ ਵਾ ਕਿ ਸੰਦੀਪ ਲਿਆ ਰੋਟੀ। ਇੰਨਾ ਫਿਕਰ ਹੈ ਹੀ ਨਹੀਂ ਆ। ਇਦਾਂ ਕਰਦੀ ਆ, ਰੁਪਿੰਦਰ ਨੂੰ ਆਵਾਜ਼ ਦਿੰਦੀ ਆ। ਰੁਪਿੰਦਰ, ਨੀ ਰੁਪਿੰਦਰ, ਗੱਲ ਸੁਣ ਮੇਰੀ।
ਓਏ ਹੋਏ, ਇਹ ਵਾਲੀ ਆਵਾਜ਼ਾਂ ਦੇਈ ਜਾਂਦੀ ਹੈ ਹੁਣ, ਇਹਨੇ ਪਤਾ ਨਹੀਂ ਕੀ ਕਹਿਣਾ। ਚੰਗਾ ਭਲਾ ਪਤਾ ਵਾ ਵੀ ਉਹ ਸਫਾਈ ਕਰਨ ਦੀ ਐਵੇਂ ਆਵਾਜ਼ਾਂ ਮਰੀ ਜਾਂਦੀ ਆ ਵੀ। ਹੁਣ ਸੁਣ ਕੇ ਆਉਣੀ ਭਲਾ ਕੀ ਕਹਿਣਾ। ਉਹ ਰਹਿਣ ਦਿੰਦੀ ਇੱਥੇ, ਆਪੇ ਕਰੂ ਮਗਰੋਂ ਸਿਆਪਾ ਜਿਹਾ। ਕੀ ਆ?
ਮੇਰੀ ਗੱਲ ਸੁਣ।
ਮੈਂ ਉਹ ਦਹੀਂ ਉਹ ਚਾਦਰ ਜੀ ਝਾੜਨ ਦੀ ਹਾਂ, ਉੱਥੇ ਗੋਡੇ ਗੋਡੇ ਪੈਰ ਲੱਗੇ ਸੀ ਤੇ ਉਹ ਝਾੜ ਕੇ ਆਈ ਤੇ ਤੂੰ ਆਵਾਜ਼ਾਂ ਦੇਈ ਜਾਂਦੀ।
ਮੇਰੀ ਗੱਲ ਸੁਣ, ਆ ਤੁਹਾਨੂੰ ਨਹੀਂ ਪਤਾ ਲੱਗਣ ਡਿਆ ਇੰਨੇ ਭਾਂਡੇ ਪਏ ਸਾਫ਼ ਕਰਨ ਵਾਲੇ, ਇਹ ਕਿੰਨੇ ਕਰਨੇ ਆ?
ਤੇ ਮੈਂ ਹੁਣ ਸਫਾਈ ਨਹੀਂ ਕਰਨ ਤੇ ਮੈਂ ਹੁਣ ਕੀ ਕਰਾਂ ਵੀ ਦੱਸ।
ਤੁਸੀਂ ਤਾਂ ਇਦਾਂ ਸਮਝਿਆ ਵਾ ਕਿ ਸੰਦੀਪ ਨੌਕਰਾਣੀ ਆ, ਕੋਈ ਗੱਲ ਨਹੀਂ, ਸਾਰਾ ਕੰਮ ਕਰ ਹੀ ਦੇਣਾ ਉਹਨੇ।
ਹੂੰ ਤੇ ਮੈਂ ਨੌਕਰਾਣੀ ਆ?
ਸਫਾਈ ਨੂੰ ਅੱਗ ਨਹੀਂ ਲੱਗ ਚੱਲੀ, ਸਫਾਈ ਬਾਅਦ ਚ ਵੀ ਹੋ ਜਾਂਦੀ, ਪਹਿਲਾਂ ਰੋਟੀ ਪਾਣੀ ਤੇ ਬਣਾ ਲਿਆ ਕਰੋ ਨਾਲ।
ਮੈਂ ਦੱਸ ਕੀ ਕਰਾਂ ਵੀ? ਮੈਨੂੰ ਤਾਂ ਇਦਾਂ ਕਹਿੰਦੀ ਆ ਮੈਂ ਵੀ ਜਿੱਦਾਂ ਨਾ ਮੈਂ ਮੇ- ਮੇਰੀਆਂ ਚਾਰ ਲੱਤਾਂ ਵਾ ਵੀ ਜਿਹੜੀ ਮੈਂ ਉਧਰ ਵੀ ਚੱਲ ਜਾ, ਉਧਰ ਵੀ ਚੱਲ ਜਾ।
ਤੇ ਤੁਹਾਡੀਆਂ ਚਾਰ ਵਾ ਤੇ ਮੇਰੀਆਂ ਅੱਠ ਵਾ।
ਕਿੱਥੇ ਅੱਠ ਤੇਰੀਆਂ? ਅੱਠ
ਕੀ ਵੇਖੀ ਜੰਨੀ ਆ?
ਲੱਤਾਂ ਗਿਣਨ ਦੀ ਮੈਂ ਕਿਹਾ ਸੱਚੀ ਨਹੀਂ ਅੱਠ ਲੱਗੀਆਂ ਕਿਤੇ।
ਤੇਰਾ ਵੀ ਨਾ ਦਿਮਾਗ ਖਰਾਬ ਹੋ ਗਿਆ ਵਾ।
ਆਪੇ ਤਾਂ ਕਹਿੰਦੀ ਅੱਠ ਲੱਤਾਂ ਤੇ ਮੈਂ ਕੀ ਪਤਾ ਲੱਗੀਆਂ ਹੁਣ।
ਤੇ ਲੱਗੀਆਂ ਸਮਝਦੇ ਆ ਤੁਸੀਂ, ਕਦੀ ਮੁੰਡਾ ਚੁੱਕ ਲਾ, ਕਦੀ ਘਰ ਦਾ ਕੰਮ ਕਰ ਲਾ, ਅੱਠ ਲੱਤਾਂ ਹੀ ਆਗੇ।
ਤੇ ਮੈਨੂੰ ਕੀ ਕਹਿਣ ਆ ਦੱਸ, ਉਹ ਦੂ- ਦੂ- ਦੂਜੀਆਂ ਕਿੱਥੇ ਦੋਵੇਂ? ਆਪੇ ਕਹਿੰਦੀ ਉਹਨਾਂ ਕੋਈ ਕੰਮ ਕਰੋ ਨਾ, ਕੰਮ ਕਰੋ ਨਾ, ਉਹ ਆਵਾਜ਼ ਮਾਰ ਹੁਣ ਕਿੱਥੇ ਆ?
ਮੈਂ ਉਹਨਾਂ ਨੂੰ ਕਿਉਂ ਕਵਾਂ? ਤੂੰ ਕਹਿ ਗਿਆ, ਮੈਂ ਤਾਂ ਨਹੀਂ ਕਹਿਣਾ।
ਮੈਂ ਨੀ ਜਾਣਾ ਜੁਣਾ ਤੇ ਆਹ ਆਵਾਜ਼ ਮਾਰ, ਆਪੇ ਆ ਜਾਣਾ ਉਹਨੇ।
ਉਹਨਾਂ ਨੂੰ ਇੰਨਾ ਨਹੀਂ ਪਤਾ ਲੱਗਦਾ ਅਸੀਂ ਰੋਟੀ ਖਾਣੀ ਹੈ ਤੇ ਬਣਾ ਵੀ ਲਈਏ ਕੁਛ।
ਹੁਣ ਮੈਂ ਦੱਸ ਕੀ ਕਰਾਂ ਵੀ? ਮੈਨੂੰ ਕਹਿੰਦੀ ਰਹਿਨੀ ਆ ਵੀ ਬਸ ਗੁੱਸੇ ਹੁੰਦੀ ਰਹਿਨੀ ਆ ਵੀ।
ਨਾ ਮੈਂ ਮਾਂਜ ਦਿੰਦੀ ਆ ਭਾਂਡੇ ਜਿਹੜੇ ਮਾਂਜਣੇ ਆ, ਐਵੇਂ ਇੰਨੀਆਂ ਗੱਲਾਂ ਕਰਦੀ ਹੁੰਦੀ ਆ।
ਤੇ ਮਾਂਜਣੇ ਨਹੀਂ ਭਾਂਡੇ? ਸਾਨ ਵਾ ਮੈਨੂੰ ਕੱਲੀ ਨੂੰ।
ਤੇ ਨਾਲ ਦੱਸ ਦੇ ਕੀ ਬਣਾਉਣਾ ਵਾ, ਫਿਰ ਉਹ ਵੀ ਬਣਾ ਲੈਣੀ ਆ, ਕਿਹੜੀ ਸਬਜ਼ੀ ਬਣਾਉਣੀ ਆ।
ਇੱਕ ਕੰਮ ਕਰਨਾ ਹੁੰਦਾ, ਪਤਾ ਨਹੀਂ ਕਰਦੀਆਂ ਵੀ ਉਹ ਕੰਮ ਕਿ ਨਹੀਂ। ਸੁਣਾ ਇਹਨਾਂ ਨੇ ਵੀਹ ਵਾਰਾ ਦੇਣਾ, ਮੈਂ ਆਹ ਕੰਮ ਕੀਤਾ, ਉਹ ਕੀਤਾ ਵਾ।
ਤੇ ਬਣਾਉਣਾ ਕੀ ਆ ਬਾਬਾ, ਬਣਾਉਣਾ ਕੀ ਆ?
ਮੈਨੂੰ ਨਹੀਂ ਕਿ ਪਤਾ, ਜੋ ਖਾਣਾ ਵਾ ਨਾ ਬਣਾ ਲਓ, ਉਹਨਾਂ ਨੂੰ ਪੁੱਛ ਲਓ।
ਮਟਰ ਪਨੀਰ ਬਣਾਦਾ।
ਇਹ ਕਾਹਤੋਂ ਇੰਨਾ ਬੋਲਣ ਡਈਆਂ ਵਾਂ? ਵੇਖਾਂ ਸੰਦੀਪ ਦੇ ਕੰਮ, ਸਵੇਰ ਦੀ ਉਹ ਸਾਫ਼ ਸਫਾਈਆਂ ਕਰਨ ਡਈ ਏ ਤੇ ਜੇ ਹੁਣ ਦੋ ਮਿੰਟ ਇਹਨੇ ਕੰਮ ਕਰ ਲਿਆ ਵਾ ਤੇ ਕਿੱਡੀ ਆਖਰ ਆ ਗਈ ਏ। ਸੁਣਾਉਣ ਤੇ ਮੈਨੂੰ ਹੀ ਡਈ ਆ, ਖਾਣ ਵੇਲੇ ਆ ਜਾਂਦੀਆਂ ਵਾ ਉਹ ਵਾ ਜੇ ਆ। ਕੰਮ ਮੈਂ ਕਰ ਲੈਨੀ ਆਂ, ਮੈਂ ਕਿਹੜਾ ਕਦੀ ਕੰਮ ਨਹੀਂ ਕੀਤਾ ਭਲਾ।
ਜਾ ਜਾ ਕੇ ਜਾ ਸੌਂ ਜਾ, ਮੈਂ ਕਰ ਲੂੰ ਆਪੇ ਜਾ।
ਮੈਂ ਸੌਣਾ ਨਹੀਂ ਆ, ਭਾਂਡੇ ਸਾਫ਼ ਕਰ, ਮੈਂ ਤੜਕਾ ਕੱਟਾਂ।
ਨਹੀਂ, ਸੌਂ ਜਾ ਤੂੰ ਜਾ ਕੇ, ਮੈਂ ਮਾਂਜ ਲੈਣੀ ਭਾਂਡੇ ਆਪੇ।
ਕੀ ਗੱਲ ਹੋਈ ਆ, ਕਾਹਦੀ ਰੌਲੀ ਪਾਈ ਤੁਸੀਂ?
ਰੋਲੀ ਕਾਹਦੀ ਪਾਉਣੀ ਆ ਦੀਦੀ? ਭਾਂਡੇ ਵੇਖੋ ਕਿੰਨੇ ਪਏ ਸਾਫ਼ ਕਰਨ ਵਾਲੇ, ਸਬਜ਼ੀ ਅਜੇ ਬਣਾਉਣ ਵਾਲੀ ਪਈ ਆ, ਮੈਂ ਇਕੱਲੀ ਕਿੱਧਰ ਕਿੱਧਰ ਹੋ ਜਾ?
ਸੰਦੀਪ, ਸਾਰੇ ਥਾਂ ਥਾਈਂ ਲੱਗੇ ਆ, ਉਹ ਵੀ ਸਵੇਰ ਦੀ ਸਫਾਈਆਂ ਕਰਨ ਡਈ ਆ, ਮੈਂ ਬਾਹਰੋਂ ਝਾੜੂ ਲਾ ਕੇ ਆਈ ਆ। ਤੇ ਕੋਈ ਗੱਲ ਨਹੀਂ, ਆਹ ਕਿੰਨਾ ਕੁ ਕੰਮ ਵਾ ਕਿਤੇ, ਜਾ ਤੂੰ ਚੱਲ ਜਾ ਜਿੱਥੇ ਜਾਣਾ ਵਾ, ਕੋਈ ਨਹੀਂ ਮੈਂ ਕਰ ਲੈਨੀ, ਮੈਂ ਸਬਜ਼ੀ ਵੀ ਬਣਾ ਲੈਨੀ, ਭਾਂਡੇ ਵੀ ਮਾਂਜ ਲੈਨੀ, ਸਾਰਾ ਕੰਮ ਮੈਂ ਕਰ ਲੈਨੀ।
ਦੀਦੀ, ਇਹ ਤੁਸੀਂ ਅਹਿਸਾਨ ਕਰਨ ਡੇ ਆ ਕਿ ਮੈਂ ਝਾੜੂ ਲਾਤਾ, ਉਹਨੇ ਸਫਾਈ ਕਰਤੀ, ਮੈਂ ਕੁਛ ਨਹੀਂ ਕਰਦੀ।
ਮੈਂ ਕਦੋਂ ਕਿਹਾ ਵਾ ਵੀ ਤੂੰ ਨਹੀਂ ਕੀਤਾ? ਮੈਂ ਤੇ ਕਿਹਾ ਵੀ ਸਾਰੇ ਥਾਂ ਥਾਈਂ ਲੱਗੇ ਆ, ਮੈਂ ਇਹ ਨਹੀਂ ਕਿਹਾ ਵੀ ਤੂੰ ਕੁਛ ਕਰਦੀ ਨੀ ਗੀ।
ਜਦੋਂ ਆਪਣਾ ਕੰਮ ਕਰ ਲੈਂਦੀਆਂ ਵਾ ਨਾ, ਉਦੋਂ ਕਹਿ ਦਿੰਦੀਆਂ ਨਾ ਅਸੀਂ ਕੰਮ ਕੀਤਾ, ਹੋਰ ਤੇ ਕਿਸੇ ਨੇ ਕੀਤਾ ਹੀ ਨਹੀਂ ਆ।
ਚੱਲ ਐਵੇਂ ਰੌਲੀ ਨਾ ਪਾਓ, ਜਾ ਜਾ ਕੇ ਤੂੰ ਜਿਹੜਾ ਕੰਮ ਕਰਨਾ ਕਰ ਲਾ।
ਉਹ ਚੰਗਾ ਬਾਬਾ, ਉਹ ਚਾਦਰ ਜੀ ਦੇ ਵਿਛਾਉਣ ਵਾਲੀ ਰਹਿ ਗਈ, ਉਹ ਵਿਛਾ ਕੇ ਤੇ ਫਿਰ ਮੈਂ ਕਰ ਲੈਣੀ ਸਾਰਾ ਹੀ ਐਵੇਂ।
ਆ ਜੀ ਹੁਣ ਛੇਤੀ।
ਚੱਲ ਕੋਈ ਨਹੀਂ, ਮੈਂ ਵੀ ਬਣਾ ਲਾ ਸਬਜ਼ੀ, ਕਿਹੜੀ ਬਣਾਉਣੀ।
ਦੀਦੀ, ਮੇਰੀ ਗੱਲ ਸੁਣੋ, ਮੈਂ ਨਾ ਤੁਹਾਨੂੰ ਨਹੀਂ ਕੁਛ ਵੀ ਕਿਹਾ, ਉਹ ਮੇਰੇ ਨਾਲ ਬੜਾ ਖਿਜਣ ਡਈ ਸੀ ਤੇ ਮੈਨੂੰ ਗੁੱਸਾ ਚੜ ਗਿਆ, ਮੈਂ ਉਹਨੂੰ ਸੁਣਾਉਣ ਡਈ ਸੀ। ਤੁਸੀਂ ਨਾ ਰਮਾਨ ਨਾਲ ਬਹਿ ਕੇ ਰੋਟੀ ਖਾਇਆ ਕਰੋ, ਤੁਸੀਂ ਨਹੀਂ ਕੰਮ ਕਰਨਾ ਹੈਗਾ।
ਸੰਦੀਪ, ਕੰਮ ਕਰਨ ਦੀ ਨਹੀਂ ਬਾਊ ਕੋਈ ਗੱਲ ਹੁੰਦੀ, ਕੰਮ ਕਰਦਿਆਂ ਕਿਹੜੇ ਲਿੱਸੇ ਹੋ ਜਾਈਦਾ, ਤੇ ਮੈਂ ਕਰਦੀ ਆਈ ਆ ਉੱਥੋਂ ਵੀ, ਮੈਨੂੰ ਵੀ ਪਤਾ ਵਾ ਵੀ ਕੰਮ ਕਰਨਾ। ਤੇ ਆਹ ਰਸੋਈ ਦੇ ਵਿੱਚ ਨਾ ਖਿਜੋ ਖਜਾਈ ਨਹੀਂ ਕਰੀਦੀ ਹੋਈਦੀ, ਪਿਆਰ ਨਾਲ ਰੋਟੀ ਪਾਣੀ ਬਣਾਈਦਾ ਵਾ ਤੇ ਪਿਆਰ ਨਾਲ ਹੀ ਖਵਾਲੀਦਾ ਵਾ, ਐਦਾਂ ਨਾ ਚੰਗੇ ਨਹੀਂ ਲੱਗੀਦਾ, ਸਿਆਣੇ ਕਹਿੰਦੇ ਆ ਬਰਕਤ ਨਹੀਂ ਰਹਿੰਦੀ ਇੱਦਾਂ।
ਦੀਦੀ, ਇਹ ਨਾ ਮੇਰਾ ਦਿਮਾਗ ਖਰਾਬ ਕਰ ਦਿੰਦੀ ਆ, ਕੰਮ ਮੈਂ ਕੋਈ ਦੱਸਦੀ ਆ ਤੇ ਕਰਦੀ ਕੋਈ ਆ, ਮੈਂ ਤਾਂ ਕਰਕੇ ਇਹਦੇ ਨਾਲ ਖਿਜਣ ਡਈ ਸੀ। ਤੁਸੀਂ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਕੋਈ ਗੱਲ ਨਹੀਂ, ਰੋਟੀ ਤੇ ਮੈਂ ਬਣਾ ਹੀ ਲੈਣੀ ਆ, ਅੱਗੇ ਮੈਂ ਕਿਹੜਾ ਨਹੀਂ ਬਣਾਉਂਦੀ ਰੋਟੀ।
ਚੱਲ ਕੋਈ ਗੱਲ ਨਹੀਂ, ਤੂੰ ਇੱਦਾਂ ਕਰ ਵੀ ਜਾ ਜਾ ਕੇ ਮੁੰਡੇ ਨੂੰ ਫੜ ਲਾ, ਉਹਨੂੰ ਨਵਾਲ ਨੂਲ ਕੇ ਕੱਪੜੇ ਪਾ ਲਾ ਤੇ ਕੋਈ ਨਹੀਂ ਮੈਂ ਇੱਧਰ ਦਾ ਕਰਦੀ ਹਾਂ।
ਮੈਂ ਤੈਨੂੰ ਤਾਂ ਕਹਿਣ ਡਈ ਸੀ ਕਿ ਥੋੜਾ ਜਿਹਾ ਇਹਨੂੰ ਔਖੇ ਹੋ ਕੇ ਪਈਏ ਨਾ, ਫਿਰ ਕੰਮ ਇਹ ਛੇਤੀ ਕਰਦੀ ਆ, ਉਦਾਂ ਕਰਦੀ ਨਹੀਂ ਕੰਮ।
ਚੱਲ ਕੋਈ ਗੱਲ ਨਹੀਂ, ਜਿੱਦਾਂ ਤੈਨੂੰ ਠੀਕ ਲੱਗਦਾ ਨਾ ਤੂੰ ਉੱਦਾਂ ਹੀ ਕਰ ਲਿਆ ਕਰ, ਤੇ ਜਾ ਤੂੰ ਉਹਨੂੰ ਫੜ ਜਾ ਕੇ।
ਚਲੋ ਠੀਕ ਆ।
ਕਿੱਡੀ ਸੱਚੀ ਹੋਣ ਡਈ ਹੁਣ ਮੇਰੇ ਕੋਲ, ਮੈਨੂੰ ਨਹੀਂ ਪਤਾ ਵੀ ਤੂੰ ਕਿਹਨੂੰ ਸੁਣਾਉਣ ਡਈ ਆ ਤੇ ਕਿਹਨੂੰ ਨਹੀਂ ਸੁਣਾਉਣ ਡਈ ਹੈਗੀ। ਉਹਨੂੰ ਤੇ ਨਾਲੇ ਐਉਂ ਉੱਡ ਉੱਡ ਕੇ ਪੈਂਦੀ ਆ ਵੀ ਜਿੱਦਾਂ ਉਹ ਵਿਆਹ ਕੇ ਨਹੀਂ ਆਈ ਹੁੰਦੀ। ਸਾਰਾ ਕੰਮ ਉਹ ਹੁਣ ਕਰਨ ਡੈ ਪਈ ਆ, ਫੇਰ ਵੀ ਉਹਨੂੰ ਇੱਦਾਂ ਹੀ ਪੈਂਦੀ ਰਹਿੰਦੀ ਆ। ਤੇ ਕਿੱਦਾਂ ਡਈ ਆ, ਨਹੀਂ ਦੀਦੀ ਤੁਸੀਂ ਨਹੀਂ ਕੰਮ ਕਰਨਾ, ਉਹ ਅੱਜ ਇਹ ਆ। ਵੇਖ ਲੈਨੀ ਆ ਭਲਾ ਵੀ ਰਸੋਈ ਦੇ ਕੰਮ ਕਰਦਿਆਂ ਭਲਾ ਮੈਂ ਥੱਕ ਜਾਂਦੀ। ਨਹੀਂ ਜਾਣਾ ਵਾ ਇੱਕ ਦੋਵਾਂ ਦਿਨਾਂ ਤੱਕ। ਹਾਂਜੀ ਹੋਇਆ ਹੀ ਆ ਝੋਨਾ ਵੱਢਣ ਵਾਲਾ, ਤੇ ਆਖਣ ਡੇ ਵੀ ਚੱਲ ਇੱਧਰੋਂ ਵਢਾ ਕੇ ਤੇ ਫਿਰ ਵਢਾ ਆਉਂਦੇ ਆ।
ਹਾਂਜੀ, ਜਾਣਗੇ ਦੋਵੇਂ ਜਾਣੇ, ਦਲਜੀਤ ਵੀ ਜਾਊਗਾ, ਲਵਲੀ ਵੀ ਜਾਊਗਾ। ਚਲੋ ਇਹ ਤੇ ਵਧੀਆ ਵਾ, ਚੱਲ ਜੇ ਤੁਹਾਨੂੰ ਛੁੱਟੀ ਮਿਲ ਜਾਣੀ ਆ ਤੇ। ਨਹੀਂ, ਉੱਦਾਂ ਤੇ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਵੱਢਿਆ ਹੀ ਜਾਣਾ ਵਾ। ਉਹ ਨਹੀਂ ਨਹੀਂ, ਜੇ ਤੁਹਾਨੂੰ ਉਡੀਕਦੇ ਰਹੇ ਨਾ ਤੇ ਪਤਾ ਨਹੀਂ ਹੁੰਦਾ ਮੀਂਹ ਮੂੰਹ ਦਾ, ਤੇ ਐਵੇਂ ਫੇਰ ਮੀਂਹ ਆ ਗਿਆ ਤੇ ਫੇਰ ਕੰਮ ਉੱਥੇ ਹੀ ਰਹਿ ਜਾਣਾ ਵਾ, ਤੇ ਕੀ ਫਾਇਦਾ। ਪੱਕਾ ਝੋਨਾ ਵਾ, ਕੋਈ ਨਹੀਂ ਵਢਾ ਆਉਂਦੇ ਆਪੇ ਜਾ ਕੇ। ਹਾਂਜੀ, ਠੀਕ ਆ ਬਾਕੀ ਵੀ ਸਾਰੇ। ਹਾਂਜੀ, ਸਾਰੇ ਠੀਕ ਆ, ਉਹ ਵੀ ਠੀਕ ਆ। ਚੱਲ ਆ ਵੀ ਵਧੀਆ ਵਾ, ਤੁਹਾਨੂੰ ਛੁੱਟੀ ਮਿਲ ਜਾਣੀ ਆ। ਪਤਾ ਮੇਰਾ ਵੀ ਹੁਣ ਇੱਥੇ ਨਾ ਦਿਲ ਜਿਹਾ ਨਹੀਂ ਲੱਗਦਾ ਹੈਗਾ। ਉਹ ਨਹੀਂ ਨਹੀਂ, ਗੱਲਬਾਤ ਕਾਹਦੀ ਹੋਣੀ ਆ, ਗਲਤ ਨਹੀਂ ਹੋਈ ਕੋਈ ਵੀ, ਉੱਦਾਂ ਹੀ ਤੁਹਾਨੂੰ ਪਤਾ ਹੀ ਆ ਫਿਰ। ਅੱਗੇ ਤੇ ਇਹ ਹੁੰਦਾ ਸੀ ਕਦੀ ਇੱਥੇ ਆ ਗਏ, ਕਦੀ ਉੱਥੇ ਚਲ ਗਏ ਤੇ ਟਾਈਮ ਲੰਘ ਜਾਂਦਾ ਸੀ। ਤੇ ਹੁਣ ਉੱਥੇ ਵੀ ਜਾਣ ਨੂੰ ਇੱਦਾਂ ਦਿਲ ਨਹੀਂ ਕਰਦਾ। ਅੱਗੇ ਤੇ ਮੰਮੀ ਨਾਲ ਤੁਹਾਨੂੰ ਪਤਾ ਹੀ ਆ ਕਿੱਦਾਂ ਵੀ ਰਹੀਦਾ ਸੀ। ਉਹ ਤੇ ਹੈ ਹੀ ਆ, ਉਹ ਤੇ ਤੁਹਾਨੂੰ ਪਤਾ ਹੀ ਆ ਵੀ ਹੁਣ ਉੱਥੇ ਇਕੱਲਿਆਂ ਦਾ ਰਹਿਣਾ ਬਹੁਤ ਔਖਾ ਵਾ। ਉਹ ਨਹੀਂ ਨਹੀਂ, ਨਾਲ ਮੈਂ ਕੀ ਕਰਨ ਨੂੰ ਜਾਣਾ ਵਾ, ਕੋਈ ਗੱਲ ਨਹੀਂ, ਇੱਥੇ ਹੀ ਠੀਕ ਵਾ। ਚਲੋ ਕੋਈ ਨਹੀਂ, ਤੁਸੀਂ ਆ ਜਾਣਾ ਵਾ, ਫਿਰ ਵੇਖ ਲਾਂਗੇ ਜਿੱਦਾਂ ਰੁੱਖ ਆਊਗਾ। ਨਾਲ ਜਾ ਕੇ ਵੀ ਕੀ ਕਰਨਾ ਵਾ, ਉੱਥੇ ਜਾ ਕੇ ਵੀ ਬੋਰ ਹੀ ਹੋਣਾ ਵਾ, ਉੱਥੇ ਵੀ ਐਵੇਂ ਰਹਿ ਕੇ ਇੱਕੋ ਥਾਂ ਹੀ, ਤੇ ਇੱਥੇ ਠੀਕ ਆ। ਬਾਕੀ ਵੇਖ ਲਾਂਗੇ ਜਿੱਦਾਂ ਰੁੱਖ ਆਊਗਾ। ਚੱਲ ਵੇਖ ਲਿਓ, ਐਰਕਾ ਨਾ ਹੋਊਗਾ ਤੇ ਫਿਰ ਠੇਕੇ ਤੇ ਦੇ ਜਿਓ। ਚਲੋ ਠੀਕ ਆ, ਚੰਗਾ। ਚੱਲ ਆ ਵੀ ਚੰਗਾ ਵਾ ਜਿਹੜਾ ਇਹਨਾਂ ਨੇ ਆ ਜਾਣਾ ਵਾ ਹੁਣ, ਕਹਿਣ ਤੇ ਡਏ ਆ। ਤੇ ਚੱਲ ਇਹ ਆ ਵੀ ਕੁਛ ਦਿਨ ਉੱਥੇ ਰਹਿਵਾਂਗੇ ਨਾ ਤੇ ਇੰਨੇ ਨਾਲ ਹੀ ਮਨ ਹੋਰ ਤੇ ਹੋਰ ਤੇ ਹੋ ਜਾਊਗਾ, ਨਾਲੇ ਇਹਨਾਂ ਨੂੰ ਵੀ ਹੋ ਜਾਊਗਾ ਵੀ ਚੱਲ ਵਿੱਚੋਂ ਗਈ ਤੇ ਹੈ ਵਾ ਨਾ। ਜਿੱਦਾਂ ਦੀਆਂ ਇਹ ਹੁਣ ਗੱਲਾਂ ਕਰਦੀਆਂ ਵਾ ਨਾ, ਮੇਰਾ ਇੱਥੇ ਹੁਣ ਰਹਿਣ ਨੂੰ ਜੀਅ ਨਹੀਂ ਆ ਕਰਦਾ।